ਬੜੀ ਹੈਰਾਨੀ ਦੀ ਗੱਲ ਹੈ ਕਿ ਬਹੁਤ ਸਾਰੀਆਂ ਪੰਥ ਦੋਖੀ ਸ਼ਕਤੀਆਂ ਜਿਹੜੀਆਂ, ਉਹ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਇਸ਼ੂ ਕਾਫੀ ਦਿਨਾਂ ਤੋਂ ਚੱਲ ਰਿਹਾ, ਜਿਹਦੇ ਸਬੰਧ ਦੇ ਵਿੱਚ ਸਿੰਘ ਸਾਹਿਬਾਨ ਨੇ 2 ਦਸੰਬਰ ਨੂੰ 1 ਵਜੇ ਮੀਟਿੰਗ ਰੱਖੀ ਹੈ ਫੈਸਲਾ ਦੇਣ ਵਾਸਤੇ, ਉਹਨੂੰ ਪ੍ਰਭਾਵਿਤ ਕਰਨ ਵਾਸਤੇ, ਮੀਡੀਆ ਦੇ ਵਿੱਚ ਕੂੜ ਪ੍ਰਚਾਰ ਕਰਨ ਵਾਸਤੇ ਕਈ ਤਰ੍ਹਾਂ ਦੇ ਹੱਥਕੰਡੇ ਵਰਤੇ ਜਾ ਰਹੇ। ਕੱਲ੍ਹ ਜਦੋਂ ਸਿੰਘ ਸਾਹਿਬ ਨੇ ਐਲਾਨ ਕੀਤਾ ਸੀ ਤਰੀਕਾਂ ਦਾ, ਤੇ ਅਸੀਂ ਤਾਂ ਉਦੋਂ ਹੀ ਸਿਰ ਝੁਕਾ ਕੇ ਪ੍ਰਵਾਨ ਕੀਤਾ ਸੀ। ਨਾਲ ਸਾਰੇ ਆਪਣੇ ਪਾਰਟੀ ਦੇ ਆਗੂ, ਵਰਕਰ, IT cell, party ਦੇ ਬੁਲਾਰੇ, ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਕਿੰਤੂ ਪਰੰਤੂ ਇਹਦੇ ਉੱਤੇ ਨਹੀਂ ਕਰਨਾ, ਕਿਉਂਕਿ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਭਰੋਸਾ ਔਰ ਅਸੀਂ ਸੀਸ ਨਿਵਾ ਕੇ ਜਿਸ ਤਰੀਕੇ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਹਦਾਇਤਾਂ ਹੋਈਆਂ, ਅਸੀਂ ਉੱਥੇ ਹਾਜ਼ਰ ਹੋਵਾਂਗੇ। ਪਰ ਮੈਂ ਦੇਖ ਰਿਹਾ ਕਿ ਜਿਹੜੇ ਪੰਥ ਦੇ ਦੁਸ਼ਮਣ ਹੈ, ਉਹਨਾਂ ਦੀ ਹਾਲੇ ਵੀ ਜਿਹੜੀ ਹੈ ਇਸ ਗੱਲ ਤੇ ਤਸੱਲੀ ਨਹੀਂ ਹੋਈ। ਆ ਮੈਂ ਹੁਣੇ ਹੀ ਸੋਸ਼ਲ ਮੀਡੀਆ 'ਤੇ ਦੇਖ ਰਿਹਾ ਸੀ, ਆ ਵੇਖੋ, ਸਿੰਘ ਸਾਹਿਬ ਦੀ ਫੋਟੋ ਲਾ ਕੇ ਤੇ ਉਹਨਾਂ ਦਾ ਝੂਠਾ ਬਿਆਨ ਇਸ ਤਰੀਕੇ ਦੇਣਾ, ਮੈਂ ਸਮਝਦਾ ਇੱਕ ਬਹੁਤ ਵੱਡਾ ਕ੍ਰਾਈਮ ਹੈ, ਬਹੁਤ ਵੱਡਾ ਜ਼ੁਲਮ ਹੈ। ਔਰ ਇਹ ਸਾਡੀ ਜਿਹੜੀ ਸਭ ਤੋਂ ਮਹਾਨ ਸੰਸਥਾ ਹੈ, ਸ੍ਰੀ ਅਕਾਲ ਤਖਤ ਸਾਹਿਬ, ਇਹ ਬਹੁਤ ਵੱਡੇ ਹਮਲੇ ਜਿਹੜੇ ਆ, ਇਹ ਲੋਕੀ ਇਸ ਤਰ੍ਹਾਂ ਦੇ ਪੋਸਟਰ ਪਾ ਕੇ ਝੂਠੇ ਸੋਸ਼ਲ ਮੀਡੀਆ ਦੇ ਵਿੱਚ, ਤੇ ਇਹ ਬਹੁਤ ਵੱਡਾ ਨੁਕਸਾਨ ਜਿਹੜੀ ਸਾਡੀ ਸਿੱਖਾਂ ਦੀ ਸਰਵਉੱਚ ਸੰਸਥਾ ਹੈ, ਉਸ ਸੰਸਥਾ ਦਾ ਵੀ ਜਿਹੜਾ ਹੈਗਾ ਸਨਮਾਨ ਨੂੰ ਭਾਰੀ ਸੱਟ ਮਾਰੇ। ਦੇਖੋ, ਕਦੀ ਸੋਚ ਸਕਦਾ ਵੀ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਇਸ ਤਰ੍ਹਾਂ ਦਾ ਕੋਈ ਇਸ਼ਤਿਹਾਰ ਅਖਬਾਰ ਦੇ ਵਿੱਚ ਦੇਣਗੇ? ਅੱਗੇ ਇਸ ਤਰ੍ਹਾਂ ਦਾ ਕੂੜ ਪ੍ਰਚਾਰ ਜਿਹੜਾ ਹੈ, ਉਹ ਇਲੈਕਸ਼ਨਾਂ ਦੇ ਵਿੱਚ ਚੱਲਦਾ ਸੀ ਝੂਠਾ, ਉਹਦੇ 'ਚ ਬਹੁਤ ਪਾਰਟੀਆਂ ਨੇ ਇਸ ਕੂੜ ਪ੍ਰਚਾਰ ਦਾ ਫਾਇਦਾ ਵੀ ਲਿਆ। ਪਰ ਬੜੀ ਹੈਰਾਨੀ ਹੁੰਦੀ ਹੈ ਕਿ ਜਿਹੜੀਆਂ ਸਾਡੀਆਂ ਵੱਡੀਆਂ ਸਿੱਖ ਸੰਸਥਾਵਾਂ ਨੇ, ਉਹਨਾਂ ਨੂੰ ਤਾਂ ਬਖਸ਼ ਦਿਓ। ਕਿੱਡੇ ਵੱਡੇ ਆਸਥਾ ਦੇ ਇਹ ਸਥਾਨ ਨੇ, ਤੇ ਤੁਸੀਂ ਉੱਥੇ ਜਿਹੜੇ ਸੇਵਾ ਦੇ ਵਿੱਚ ਮੌਜੂਦ ਨੇ ਜਥੇਦਾਰ ਸਾਹਿਬ, ਉਹਨਾਂ ਦੇ ਨਾਂ ਦੇ ਉੱਤੇ ਇਸ ਤਰ੍ਹਾਂ ਦੇ ਜਿਹੜੇ ਝੂਠੇ ਉਹਨਾਂ ਦੀ ਫੋਟੋ ਲਾ ਕੇ, ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਫੋਟੋ ਲਾ ਕੇ ਤੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਵਰਤ ਰਹੇ।
ਇਹ ਸਹੀ ਮਾਇਨੇ ਦੇ ਵਿੱਚ ਇਹ ਪੰਥ ਦੋਖੀ ਲੋਕ ਨੇ ਜਿਨ੍ਹਾਂ ਤੋਂ ਸੰਗਤ ਨੂੰ ਬਚਣ ਦੀ ਲੋੜ। ਇਹ ਸਮਝਦੇ ਕਿ ਅਸੀਂ ਇਸ ਤਰ੍ਹਾਂ ਦਾ ਜਿਹੜਾ ਪ੍ਰੈਸ਼ਰ ਕ੍ਰੀਏਟ ਕਰਾਂਗੇ, ਇਸ ਤਰ੍ਹਾਂ ਦੀਆਂ ਗੱਲਾਂ ਕ੍ਰੀਏਟ ਕਰਾਂਗੇ, ਇਹਨਾਂ ਨੂੰ ਇਹੋ ਜਿਹੇ ਹੱਥ ਕੰਡਿਆਂ ਤੋਂ ਬਾਜ਼ ਆਉਣਾ ਚਾਹੀਦਾ ਕਿ ਇਹ ਘਟੀਆ ਹਰਕਤਾਂ ਬੰਦ ਕਰਨ। ਸਿੱਖ ਸੰਸਥਾਵਾਂ ਦੇ ਨਾਂ ਦੇ ਉੱਤੇ ਇਸ ਤਰ੍ਹਾਂ ਜਦੋਂ ਕੋਈ ਕੰਮ ਕਰਦਾ ਤੇ ਬਹੁਤ ਵੱਡਾ ਇੱਕ ਫਰਾਡ ਹੈ। ਇਹਨਾਂ ਲੋਕਾਂ ਦੇ ਖਿਲਾਫ ਤਾਂ ਕੇਸ ਦਰਜ ਹੋ ਕੇ ਤੇ ਸਖਤ ਐਕਸ਼ਨ ਹੋਣਾ ਚਾਹੀਦਾ। ਇਸ ਲਈ ਮੈਂ ਸਾਰੀ ਸੰਗਤ ਨੂੰ ਜਿਹੜੀ ਆ ਉਹ ਬੇਨਤੀ ਕਰਦਾ ਕਿ ਇਹੋ ਜਿਹੇ ਲੋਕਾਂ ਤੋਂ ਸੁਚੇਤ ਹੋ।
ਸੁਓ ਮੋਟੋ ਐਕਸ਼ਨ ਲੈਣਾ ਚਾਹੀਦਾ ਜਾਂ ਜਥੇਦਾਰ ਸਾਹਿਬ ਦੇ ਵੱਲੋਂ ਵੀ ਜਾਂ ਚੈਨਲ ਦੇ ਵੱਲੋਂ ਜਿਹੜੀ
ਨਹੀਂ, ਅਸੀਂ ਉਹਨਾਂ ਤੇ ਵੀ ਧਿਆਨ ਚ ਲਿਆ ਦਿਆਂਗੇ ਵੀ ਇਹ ਜਿਹੜੀ ਇਸ ਤਰ੍ਹਾਂ ਦੀ ਗੱਲ ਹੈ, ਕਿਉਂਕਿ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੋਣਾ।
ਜੀ।
ਇਸ ਕਰਕੇ ਜਿਹੜੇ ਆ ਇਹ ਤਾਂ ਹੀ ਅਸੀਂ ਮੀਡੀਆ ਦੇ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਨਾ ਵੀ ਦੇਖੋ, ਹਾਲੇ ਵੀ ਇਹ ਲੋਕੀ, ਇਹਨਾਂ ਦੀ ਕੋਈ ਆਸਥਾ ਨਹੀਂ ਹੁੰਦੀ ਅਕਾਲ ਤਖਤ ਸਾਹਿਬ ਤੇ, ਜਿਹੜੇ ਇਦਾਂ ਦੇ ਕੰਮ ਕਰਨ ਵਾਲੇ।
ਤੁਸੀਂ ਵੀ ਜਾਓਗੇ IT cell 'ਚ ਕਿਤੇ ਜਾਂ
ਨਾ ਇਹਨਾਂ ਦੀ ਸਿੱਖ ਸੰਸਥਾਵਾਂ ਦੇ ਵਿੱਚ ਕੋਈ ਕਿਸ ਤਰ੍ਹਾਂ ਦਾ ਭਰੋਸਾ। ਇਹ ਸਿਰਫ ਏਜੰਸੀਆਂ ਦੇ ਹੱਥੀਂ ਚੜ੍ਹ ਕੇ ਤੇ ਸਾਡੇ ਜਿਹੜੇ ਪੰਥ ਵਿਰੋਧੀ ਸ਼ਕਤੀਆਂ ਦੇ ਹੱਥਾਂ 'ਚ ਚੜ੍ਹ ਕੇ ਤੇ ਇਹ ਇਸ ਤਰ੍ਹਾਂ ਦਾ ਗੁੰਮਰਾਹਕੁਨ ਪ੍ਰਚਾਰ ਕਰਦੇ ਆ, ਜਿਹਨੂੰ ਸਾਰਿਆਂ ਨੂੰ ਕੰਡੈਮ ਜਿਹੜਾ ਉਹ ਕਰਨਾ ਚਾਹੀਦਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ।
ਡਾਕਟਰ ਸਾਹਿਬ, ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਇਹਦੇ ਲਈ ਕੰਪਲੇਂਟ ਵੀ ਕਰੂਗੀ ਸਰ?
ਧਿਆਨ ਦੇ ਵਿੱਚ ਲਿਆਉਣਾ ਸੀ, ਲਿਆ ਤਾ, ਕਿਉਂਕਿ ਇਹਦੇ 'ਚ ਜਿਹੜੀ ਹੈਗੀ ਆ, ਬਾਕੀ ਅਸੀਂ ਲੀਗਲੀ ਇਹਨੂੰ ਸਟੱਡੀ ਕਰ ਲੈਂਦੇ ਆ, ਕਿਉਂਕਿ ਇਹ ਤਾਂ ਬੋਗਸ ਨਾਮਾਂ ਦੇ ਉੱਤੇ ਹੀ ਚੱਲੀ ਜਾਂਦਾ ਹੁੰਦਾ, ਕਿਉਂਕਿ ਤੁਸੀਂ ਕੰਪਲੇਂਟ ਲਿਖਾ ਵੀ ਦਿੰਦੇ ਹੋ ਤੇ ਤਾਂ ਵੀ ਅਸੀਂ ਦੇਖਿਆ ਅੱਗੇ ਕਈ ਵਾਰੀ ਕੰਪਲੇਂਟਾਂ ਕਰ ਕਰਕੇ ਕੋਈ ਮਿਹਨਤ ਤਾਂ ਕਰਦੇ ਨਹੀਂ ਵੀ ਸਾਈਬਰ ਕ੍ਰਾਈਮ ਡਿਪਾਰਟਮੈਂਟ ਜਾਂ ਕੋਈ ਦੂਜੇ। ਇਸ ਕਰਕੇ ਸਭ ਤੋਂ ਵੱਡੀ ਗੱਲ ਹੈ ਜਨਤਾ ਨੂੰ ਅਵੇਅਰ ਕਰਨਾ, ਇਹਨਾਂ ਲੋਕਾਂ ਦੀਆਂ ਜਿਹੜੇ ਅਸਲੀ ਮਨਸੂਬੇ ਹੁੰਦੇ ਆ ਉਹਨੂੰ ਹਰਾਉਣਾ, ਇਹ ਸਾਡਾ ਅਸਲੀ ਮਕਸਦ ਹੁੰਦਾ। ਸੋ ਇਹਨਾਂ ਨੂੰ ਅਸੀਂ ਐਕਸਪੋਜ਼ ਕਰ ਰਹੇ। ਦੂਜੀ ਜਿਹੜੀ ਮੇਰੀ ਖਾਸ ਤੌਰ ਤੇ ਬੇਨਤੀ ਹੈ ਕਿ ਜਿਹੜੀ ਇਹ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਸਿੱਧੀ ਉਹਨਾਂ ਦੀ ਕਮਾਂਡ ਥੱਲੇ ਸਰਕਾਰ ਚੱਲ ਰਹੀ ਆਮ ਆਦਮੀ ਪਾਰਟੀ ਦੀ, ਔਰ ਇਹਨਾਂ ਨੇ ਬੜੇ ਵੱਡੇ ਵੱਡੇ ਜਿਹੜੇ ਆ ਕਿਸਾਨਾਂ ਨਾਲ ਉਸ ਵੇਲੇ ਵਾਅਦੇ ਕੀਤੇ ਸੀ। ਇਹ ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ, ਪਰ ਅੱਜ ਜਦੋਂ ਕਿਸਾਨ ਆਪਣੇ ਹੱਕਾਂ ਵਾਸਤੇ ਅੰਦੋਲਨ ਕਰਦੇ ਆ ਤੇ ਇੱਕ ਤਾਂ ਡੱਲੇਵਾਲ ਸਾਹਿਬ ਨੇ ਸ਼ਾਂਤਮਈ ਤਰੀਕੇ ਦੇ ਨਾਲ ਅੱਜ ਉੱਥੇ ਮਰਨ ਵਰਤ ਦਾ ਫੈਸਲਾ ਕੀਤਾ ਸੀ। ਚਲੋ ਵੈਸੇ ਤੇ ਅਸੀਂ ਆਪ ਉਹਨਾਂ ਨੂੰ ਬੇਨਤੀ ਕਰਦੇ ਸੀ ਕਿ ਸਖਤ ਜਿਹੜਾ ਐਡਾ ਕਦਮ ਨਹੀਂ ਲੈਣਾ ਚਾਹੀਦਾ, ਪਰ ਡੈਮੋਕ੍ਰੇਸੀ 'ਚ ਲੋਕਾਂ ਦਾ ਹੱਕ ਹੁੰਦਾ ਤੇ ਸਰਕਾਰਾਂ ਦੀ ਡਿਊਟੀ ਹੁੰਦੀ ਹੈ ਕਿ ਗੱਲਬਾਤ ਕਰਕੇ ਤੇ ਮਸਲਾ ਨਿਬੇੜਿਆ ਜਾਵੇ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਪਰ ਉੱਥੇ ਸਵੇਰੇ ਸਵੇਰੇ ਜਿਹੜਾ ਉਹਨਾਂ ਨੂੰ ਜਿਸ ਤਰੀਕੇ ਗ੍ਰਿਫਤਾਰ ਕੀਤਾ ਗਿਆ, ਮੈਂ ਉਹਦੀ ਨਿਖੇਧੀ ਕਰਦਾ।
ਔਰ ਹੁਣ ਹੋਰ ਵੀ ਮੈਂ ਦੇਖ ਰਿਹਾ ਸੀ ਉੱਥੇ ਵੱਡੇ ਕਿਸਾਨ ਲੀਡਰ ਕੋਈ ਜਾਣਾ ਚਾਹੁੰਦੇ ਆ ਤੇ ਖਨੌਰੀ ਤੇ ਉੱਥੇ ਕਰਫਿਊ ਵਾਲੇ ਹਾਲਾਤ ਤੁਸੀਂ ਪੁਲਿਸ ਲਾ ਕੇ ਪੈਦਾ ਕਰ ਦਿੱਤੇ। ਸ਼ਾਂਤਮਈ ਅੰਦੋਲਨ ਕੋਈ ਕਰੇ, ਇਹ ਸਾਰਿਆਂ ਦਾ ਹੱਕ ਹੈ। ਕੋਈ ਦਿੱਲੀ ਜਾਣਾ ਚਾਹਵੇ, ਕੋਈ ਰਾਜਧਾਨੀ ਪੰਜਾਬ ਦੇ ਵਿੱਚ ਜਾਣਾ ਚਾਹਵੇ, ਕੋਈ ਹੋਰ ਕਿਸੇ ਡਿਸਟ੍ਰਿਕਟ ਹੈੱਡਕੁਆਟਰ ਤੇ ਜਾਣਾ ਚਾਹਵੇ, ਇਹ ਜਿਹੜੇ ਲੋਕੀ ਅੰਦੋਲਨ ਦੇ ਵਿੱਚੋਂ ਪੈਦਾ ਹੋਏ ਆ, ਅੱਜ ਇਹਨਾਂ ਦੀ ਜਿਹੜੀ ਦੋਹਰੀ ਅਸਲੀਅਤ ਹੈ, ਅਸਲੀ ਚਿਹਰਾ, ਉਹ ਲੋਕਾਂ ਦੇ ਸਾਹਮਣੇ ਆ ਰਿਹਾ ਕਿ ਅੱਜ ਜੇ ਕੋਈ ਸ਼ਾਂਤਮਈ ਅੰਦੋਲਨ ਵੀ ਕਰਦਾ ਤੇ ਉਹਦੇ ਵੀ ਜਿਹੜੀਆਂ ਇਹ ਗ੍ਰਿਫਤਾਰੀਆਂ ਕਰਦੇ ਆ, ਤੇ ਜਿਹੜੇ ਇਨਸਾਫ ਮੰਗਣ ਵਾਸਤੇ ਸੰਗਰੂਰ ਇਹਨਾਂ ਦੀ ਕੋਠੀ ਜਾਂਦੇ ਆ ਜਾਂ ਚੰਡੀਗੜ੍ਹ ਇਹਨਾਂ ਦੀ ਕੋਠੀ ਜਾਂਦੇ ਆ, ਤੇ ਉਹਨਾਂ ਦਾ ਡਾਂਗਾਂ ਨਾਲ ਸਵਾਗਤ ਹੁੰਦਾ, ਉਹਨਾਂ ਤੇ ਲਾਠੀ ਚਾਰਜ ਹੁੰਦਾ, ਉਹਨਾਂ ਤੇ ਪਾਣੀ ਦੀਆਂ ਬੁਛਾੜਾਂ ਮਾਰੀ ਜਾਂਦੀਆਂ ਆ। ਰੋਜ਼ ਲੜਕੀਆਂ ਦੀਆਂ, ਬੀਬੀਆਂ ਦੀਆਂ ਜਿਹੜੀਆਂ ਤਸਵੀਰਾਂ ਨੇ ਕਿ ਕਿਸ ਤਰੀਕੇ ਮੇਲ ਪੁਲਿਸ ਵੱਲੋਂ ਉਹਨਾਂ ਦੀ ਜਿਹੜੀ ਹੈਗੀ ਹੈ ਮੈਨ ਹੈਂਡਲਿੰਗ ਕੀਤੀ ਜਾਂਦੀ ਹੈ, ਉਹ ਹਰ ਰੋਜ਼ ਜਿਹੜੀ ਛਪਦੀਆਂ ਨੇ। ਸੋ ਇਹ ਸਰਕਾਰ ਹੁਣ ਲੋਕਾਂ ਨੂੰ ਕੁਝ ਦੇਣਾ ਤਾਂ ਕੀ ਸੀ, ਇਹ ਤਸੀਹੇ ਦੇ ਕੇ, ਟੌਰਚਰ ਕਰਕੇ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਬੁਲੰਦ ਕਰਨਾ ਚਾਹੁੰਦੀ ਹੈ। ਉਸ ਗੱਲ ਦੀ ਵੀ ਮੈਂ ਨਿਖੇਧੀ ਕਰਦਾ ਔਰ ਇਮੀਡੀਏਟਲੀ ਜਿਹੜੇ ਲੀਡਰ ਅਰੈਸਟ ਕੀਤੇ ਆ ਉਹਨਾਂ ਨੂੰ ਜਿਹੜਾ ਉਹ ਛੱਡਣਾ ਚਾਹੀਦਾ।
ਡਾਕਟਰ ਸਾਹਿਬ, ਇੱਕ ਆਖਰੀ ਕੁਐਸਚਨ ਜਿਹੜਾ ਬਾਈ ਇਲੈਕਸ਼ਨ ਸੀਐਲਪੀ ਲੀਡਰ ਬਾਜਵਾ ਸਾਹਿਬ ਅਕਾਲੀ ਦਲ ਤੇ ਇਲਜ਼ਾਮ ਲਗਾ ਰਹੇ।
ਦੇਖੋ, ਗੱਲ ਇਹ ਹੈ ਕਿ ਜਦੋਂ ਅਸੀਂ ਇਲੈਕਸ਼ਨ ਤੋਂ ਬਾਹਰ ਰਹਿਣ ਦਾ ਫੈਸਲਾ ਕੀਤਾ ਸੀ ਤੇ ਬੀਜੇਪੀ ਦੀਆਂ ਵੀ ਬੜੀਆਂ ਸਟੇਟਮੈਂਟ ਆਈਆਂ ਸੀ, ਸੁਨੀਲ ਜਾਖੜ ਜੀ ਦੀਆਂ, ਸਾਡੀ ਹਮਦਰਦੀ ਉਹਨਾਂ ਨੇ ਪੇਸ਼ ਕੀਤੀ ਸੀ ਵੀ ਅਕਾਲੀ ਦਲ ਬਚਣਾ ਚਾਹੀਦਾ। ਕਾਂਗਰਸ ਦੇ ਵੀ ਲੀਡਰਾਂ ਨੇ ਬੜੇ ਬਿਆਨ ਦਿੱਤੇ ਸੀ ਵੀ ਦੇਖੋ ਅਕਾਲੀ ਦਲ ਪੰਜਾਬ ਵਾਸਤੇ ਬੜਾ ਜ਼ਰੂਰੀ ਹੈ। ਤੇ ਅਸੀਂ ਤਾਂ ਧੰਨਵਾਦ ਕੀਤਾ ਸੀ ਵੀ ਚਲੋ ਭਰਾਓ ਤੁਸੀਂ ਸਾਡੀ ਚਿੰਤਾ ਕੀਤੀ ਹੈ, ਪਰ ਚਿੰਤਾ ਸਾਡੀ ਕਰਦੇ ਰਹਿ ਗਏ ਤੇ ਬੀਜੇਪੀ ਵਾਲੇ ਆਪਣੀਆਂ ਜ਼ਮਾਨਤਾਂ ਜ਼ਬਤ ਕਰਾ ਕੇ ਬਹਿ ਗਏ ਤੇ ਕਾਂਗਰਸ ਵਾਲੇ ਜਿਹੜੇ ਵੱਡੇ ਉਹਨਾਂ ਦੇ ਕਿਲੇ ਸੀ ਉਹ ਸਾਰੇ ਢੁਆ ਕੇ ਬਹਿ ਗਏ। ਕਿਉਂਕਿ ਇਹ ਜਿੰਨਾ ਥਾਵਾਂ ਦੇ ਉੱਤੇ ਇਲੈਕਸ਼ਨ ਹੋਈ, ਤਿੰਨ ਸੀਟਾਂ ਤਾਂ ਕਾਂਗਰਸ ਦੇ ਸਿਟਿੰਗ ਐਮਐਲਏ ਸੀ ਤੇ ਹੁਣ ਤਿੰਨ ਹਾਰ ਗਏ, ਇਕੱਲੀ ਇੱਕ ਜਿੱਤੀ ਹੈ। ਤੇ ਜਿਹੜੇ ਆਮ ਆਦਮੀ ਪਾਰਟੀ ਨੇ ਵੀ ਜਿੱਤੇ ਉਮੀਦਵਾਰ ਵੀ ਪਾਰਟੀਆਂ ਨੇ ਸਾਡੇ ਕੋਲੋਂ ਜਿਹੜੇ ਆ ਸਾਡੇ ਬੰਦੇ ਲੈ ਲੈ ਕੇ ਤੇ ਖੜੇ ਕੀਤੇ। ਇਸ ਕਰਕੇ ਉਹਨਾਂ ਨੇ ਸਾਡੇ ਨਾਲ ਹਮਦਰਦੀ ਕੀਤੀ ਸੀ, ਹੁਣ ਸਾਡੀ ਉਹਨਾਂ ਨਾਲ ਹਮਦਰਦੀ ਹੈ ਵੀ ਤੁਸੀਂ ਆਪਣਾ ਵੀ ਧਿਆਨ ਰੱਖੋ ਵੀ ਇਕੱਲਾ ਸਾਡਾ ਨਾ ਫਿਕਰ ਕਰੀ ਜਾਓ। ਅਕਾਲੀ ਦਲ ਚੜ੍ਹਦੀ ਕਲਾ 'ਚ ਪਹਿਲਾਂ ਵੀ ਸੀਗਾ ਤੇ ਆਉਣ ਵਾਲੇ ਸਮੇਂ 'ਚ ਵੀ ਚੜ੍ਹਦੀ ਕਲਾ 'ਚ ਹੈ। ਇਸ ਕਰਕੇ ਸਾਡਾ ਤੁਸੀਂ ਹਮਦਰਦੀ ਜਤਾਈ, ਪਰ ਹੁਣ ਸਾਡੀ ਤੁਹਾਡੇ ਨਾਲ ਵੀ ਹਮਦਰਦੀ ਆ ਵੀ ਅਸੀਂ ਸੋਚਿਆ ਨਹੀਂ ਸੀ ਤੁਹਾਡੇ ਦੋਨਾਂ ਨਾਲ ਇੰਨਾ ਮਾੜਾ ਹੋਏਗਾ ਜਿੰਨਾ ਹੋ ਗਿਆ। ਤੇ ਭਗਵੰਤ ਮਾਨ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਦੁਨੀਆ ਬਹੁਤ ਦੁਖੀ ਹੈ, ਇਸ ਕਰਕੇ ਸਾਡੇ ਨਾ ਇਲੈਕਸ਼ਨ ਲੜਨ ਦਾ ਤੁਹਾਨੂੰ ਫਾਇਦਾ ਮਿਲ ਗਿਆ, ਪਰ ਮੰਨ ਕੇ ਚੱਲਦੇ ਹੋ ਵੀ ਇਹ ਜਿਹੜੇ ਦਿਨ ਹੈ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਲੋਕੀ ਅਸਲੀ ਤੁਹਾਡੀ ਜਿਹੜੀ ਪਾਪੂਲੈਰਿਟੀ ਹੈ ਉਹ 2000 ਜਿਹੜੀ 27 ਚ ਇਲੈਕਸ਼ਨ ਹੋਣੀ ਹੈ ਉਹਦੇ 'ਚ ਤੁਹਾਡੀਆਂ ਸਾਰੇ ਦੀਆਂ ਜਮਾਤਾਂ ਜ਼ਬਤ ਕਰਾਓ।
Thank you sir.